ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਬਾਈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਦਿਖਾਵਾਂਗੇ ਬਾਈ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਟਰੈਕਟਰ ਦਿਖਾਵਾਂਗੇ, ਠੀਕ ਆ। ਛੇ ਟਰੈਕਟਰ ਅਲੱਗ-ਅਲੱਗ ਟਰੈਕਟਰ ਆ ਬਾਈ। ਜਿਹੜੇ ਟਰੈਕਟਰ ਆ ਬਾਈ ਘੱਟ ਰੇਟ ਵਾਲੇ ਵੀ ਆ, ਵੱਧ ਵਾਲੇ ਵੀ ਹੈਗੇ ਆ, ਠੀਕ ਆ। ਜਿਹੜਾ ਰੇਟ ਆ ਬਾਈ ਟਰੈਕਟਰ ਦੀ ਕੰਡੀਸ਼ਨ ਦੇ ਹਿਸਾਬ ਨਾਲ ਰੱਖਿਆ ਹੋਇਆਗਾ। ਹੁਣ ਆਪਾਂ ਬਾਈ ਆਹ ਪ੍ਰੀਤ ਤੋਂ ਸ਼ੁਰੂ ਕਰਨ ਲੱਗੇ ਆ। ਦੋ ਹਜ਼ਾਰ ਤੇਈ ਮਾਡਲ ਆ ਬਾਈ। ਪਹਿਲਾਂ ਤਾਂ ਟਰੈਕਟਰ ਦੀ ਨਾ ਕੰਡੀਸ਼ਨ ਚੰਗੀ ਤਰ੍ਹਾਂ ਬਾਈ ਸਟਿਲ ਹੋ ਕੇ ਦਿਖਾ ਦੇ।
ਚਾਰੇ ਟਾਇਰ ਹੀ ਨਾਲ ਦੇ ਨੇ।
ਜਿਹੜਾ ਟਰੈਕਟਰ ਦਾ ਇੰਜਣ ਆ, ਆਹ ਬਲਾਕ ਬਲੂਕ ਐਨ ਜਮਾ ਚਮਕੀ ਜਾਂਦਾ ਬਾਈ, ਠੀਕ ਆ। ਪੈਡ ਦਾਨ ਵਗੈਰਾ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਪੰਜਾਬ ਨੰਬਰ ਆ, ਠੀਕ ਆ। ਟੌਪ ਮਾਡਲ ਆ ਗਿਆ ਬਾਈ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂਜੀ
ਤੇ ਬਾਕੀ ਡਿਟੇਲ ਬਾਈ ਤੁਸੀਂ ਦੱਸੋ।
ਹਾਂਜੀ ਆਹ ਮੂਹਰਲੇ ਟਾਇਰ, ਚਾਰੇ ਟਾਇਰ ਹੀ ਨਾਲ ਦੇ ਨੇ।
ਠੀਕ ਆ।
ਇੱਧਰ ਚੈੱਕ ਕਰੋ, ਮੂਹਰਲੇ ਟਾਇਰਾਂ ਹਜੇ ਐਮ ਆਰ ਐਫ ਲਿਖਿਆ ਪਿਆ ਜੀ, ਦਿਖੀ ਜਾਂਦਾ ਜੀ।
ਹੂੰ ਪਾਵਰ ਸਟੀਅਰਿੰਗ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਸਾਰੀ ਅਸੈਸਰੀ ਟਰੈਕਟਰ ਦੀ ਨਾਲ ਮਿਲ ਜੂਗੀ, ਹਨਾ।
ਥ੍ਰੀ ਸਪੀਡ ਆ ਜੀ ਕੰਪਨੀ ਵੱਲੋਂ, ਥ੍ਰੀ ਸਪੀਡ ਹੀ।
ਤਿੰਨ ਸਪੀਡ ਦੇ ਵਿੱਚ ਆ ਗਿਆ,
ਆਹ ਅੱਡ ਗੇਅਰ ਲੱਗਿਆ ਹੋਈ ਥ੍ਰੀ ਸਪੀਡ ਦਾ।
ਸਾਫ਼ ਪਏ ਹੋਏ ਆ ਉੱਤੇ ਤੋਂ ਤੇ ਥੱਲੇ ਤੋਂ। ਉੱਤੇ ਤੋਂ ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ ਤੇ ਵਿੱਚ ਤੋਂ ਜਿਹੜੇ ਮਰਗਾੜ ਆ ਕਿਤੇ ਵੀ ਕੋਈ ਜਰ ਜੱਪਾ ਨਹੀਂ ਲੱਗਿਆ ਹੋਇਆ। ਤੇ ਜੇ ਹੁਣ ਟਰੈਕਟਰ ਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਬਾਈ?
ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਆ ਜੀ, ਮੌਕੇ ਤੇ ਪੂਰੇ ਪੰਜ ਤੇ।
ਪੰਜ ਪੱਚੀ।
ਹਾਂਜੀ, ਪੂਰੇ ਪੰਜ ਲੱਖ ਦਾ ਜੀ।
ਬਾਕੀ ਮੌਕੇ ਦੇ ਉੱਪਰ ਮਾਨਤਾਨ ਹੋ ਜਾਊਗਾ, ਮਤਲਬ ਕਿ ਪੂਰੇ ਪੰਜ ਦੇ ਵਿੱਚ ਦੇ ਦੋਗੇ, ਹਨਾ।
ਹਾਂਜੀ,
ਠੀਕ ਆ ਬਾਈ। ਤੇ ਹੁਣ ਆ ਗਿਆ ਬਾਈ ਜੌਂਡੀਅਰ ਪੰਜਾਹ ਛੱਤੀ ਡੀ। ਇਹ ਟਰੈਕਟਰ ਕਿਹੜਾ ਮਾਡਲ ਆ ਵੀਰੇ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਦੁਬਾਰਾ ਦੇ ਟਾਇਰ ਨਹੀਂ, ਬੈਕ ਟਾਇਰ ਹੀ ਪਚਾਨਵੇਂ ਪੈਸੇ ਪਏ ਆ, ਮੂਹਰਲੇ ਟਾਇਰ ਹੀ ਟੀ ਗੱਡੀ ਵਾਲੇ ਜਮਾ ਨਵੇਂ ਨਹੀਂ ਆ।
ਦੋ ਹਜ਼ਾਰ ਸਤਾਰਾਂ। ਠੀਕ ਆ, ਜਮਾ ਨਵੇਂ ਆ ਬਾਈ। ਆਹ ਸੀਲਾਂ ਵਗੈਰਾ ਉਵੇਂ ਦੇਖ ਲਓ, ਵੱਡੇ ਖੁੱਲੇ ਹਿੱਸੇ ਵਾਲਾ ਆ ਗਿਆ ਸਾਰਾ। ਜਿਹੜਾ ਇੱਥੋਂ ਟਰੈਕਟਰ ਆ ਬਾਈ ਸਾਫ਼ ਪਿਆ ਹੋਇਆ, ਠੀਕ ਆ। ਸਾਰਾ ਸੀਲਡ ਇੰਜਣ ਆ, ਗੀਅਰ ਇੰਜਨ ਦਾ ਟਰੈਕਟਰ ਬਾਈ ਕਹਿੰਦਾ ਓਕੇ ਆ, ਕਾਗਜ਼ਾਂ ਦਾ ਓਕੇ ਆ। ਤੇ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ ਬਾਈ?
ਨਾ ਜੀ, ਕਿਤੇ ਨਹੀਂ ਲੱਗੀ।
ਕਿਤੇ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ, ਠੀਕ ਆ। ਛਤਰੀ ਲਾ ਕੇ ਦੇਵੋਗੇ?
ਹਾਂਜੀ, ਲਾ ਦਾਂਗੇ ਜੀ,
ਠੀਕ ਆ, ਛਤਰੀ ਬਾਈ ਵਰਗੇ ਲਾ ਕੇ ਦੇਣਗੇ।
ਸਭ ਨਾਲ ਛਾਤਰੀ ਮਿਲ ਜੂ ਜੀ,
ਟਰੈਕਟਰ ਬਾਈ ਰੰਗ ਰੋਗਨ ਦਾ ਐਨ ਜਮਾ ਚੌਂਕਦਾ ਗਾ, ਬਿਲਕੁਲ ਸਾਫ਼ ਕੰਡੀਸ਼ਨ ਦਾ ਪਿਆ ਹੋਇਆ, ਮੀਟਰ ਮੂਟਰ ਐਨ ਜਮਾ ਸਾਫ਼ ਆ ਬਾਈ। ਬੈਕ ਸਾਈਡ ਤੋਂ ਜੇ ਗੱਲਬਾਤ ਕਰੀਏ ਟਰੈਕਟਰ ਬਿਲਕੁਲ ਸਾਫ਼ ਪਿਆ ਹੋਇਆ ਬਾਈ, ਠੀਕ ਆ। ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਬੈਕ ਸਾਈਡ ਤੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਮਰਗਾੜ ਮਰਗੂੜ ਐ ਜਮਾ ਬਾਈ ਚੌਂਕੀ ਜਾਂਦੇ ਆ, ਸੁੱਤਾ ਪਿਆ ਹੋਇਆ ਇੰਜਣ ਆ ਬਿਲਕੁਲ, ਠੀਕ ਆ। ਤੇ ਇੰਜਣ ਵਗੈਰਾ ਬਾਜ ਬੂਜ ਤਾਂ ਨਹੀਂ ਕਰਦਾ?
ਕਿਤੇ ਨਹੀਂ ਕਰਦੇ, ਗਾਰੰਟੀ ਹੋਈ ਆਪਣੀ ਅੱਠ ਦਿਨਾਂ ਦੀ।
ਠੀਕ ਆ ਬਾਈ, ਠੀਕ ਠੀਕ ਆ। ਤੇ ਜੇ ਬਾਈ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਚਾਰ ਲੱਖ ਸਰਤਾਲੀ ਹਜ਼ਾਰ ਡਿਮਾਂਡ ਹੈ ਜੀ, ਮੌਕੇ ਤੇ ਚਾਰ ਲੱਖ ਦਸ ਹਜ਼ਾਰ ਦਾ ਹੀ ਸੌਦਾ।
ਚਾਰ ਤਰਤਾਲੀ, ਚਾਰ ਦਸ ਦੇ ਵਿੱਚ ਮੌਕੇ ਦੇ ਉੱਪਰ ਬਾਈ ਵਰਗੇ ਦੇ ਦੇਣਗੇ। ਤੇ ਬਾਕੀ ਜਿਹੜੀ ਸਪੇਸ ਹੁੰਦੀ ਆ ਹਲਕਾ ਫੁਲਕਾ ਮਾਨਤਾਨ ਦੀ, ਉਹ ਬਾਈ ਵਰਗੇ ਨੇ ਰੱਖੀ ਹੋਈ ਆ। ਹੁਣ ਬਾਈ ਆ ਗਿਆ ਫਾਰਮ ਸੱਠ। ਜੇਕਰ ਕੋਈ ਘੱਟ ਖਰਚਾ ਕਰਨਾ ਚਾਹੁੰਦਾ ਤੇ ਇਹ ਟਰੈਕਟਰ ਬਾਈ ਤੁਸੀਂ ਲੈ ਸਕਦੇ ਹੋ। ਇਹ ਕਿਹੜਾ ਮਾਡਲ ਆ ਬਾਈ?
ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਸਿੰਗਲ ਕਲੱਚ ਆ ਜੀ।
ਸਤਾਨਵੇਂ ਮਾਡਲ ਆ। ਠੀਕ ਆ।
ਬੈਕ ਟਾਇਰ ਹੀ ਪੱਚੀ ਪੈਸੇ ਪਏ ਆ ਟਰੈਕਟਰ ਨੂੰ।
ਪੱਚੀ ਮੂਰਲੇ ਘੱਟ ਆ ਨਾ, ਮੂਰਲੇ ਵੀਹ ਕਾ।
ਕੱਲੇ ਹਾਂਜੀ।
ਮਰਗਾੜਾਂ ਦੇ ਉੱਪਰ ਹਲਕੀ ਫੁਲਕੀ ਟੱਚਿੰਗ ਹੋਈ ਹੋਈ ਆ। ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਬਾਈ ਇਹਦੀ ਕਿੰਨੀ?
ਇੱਕ ਲੱਖ ਤਰਤਾਲੀ ਹਜ਼ਾਰ ਡਿਮਾਂਡ ਆ ਜੀ।
ਇੱਕ ਤਰਤਾਲੀ,
ਹਾਂਜੀ, ਉੱਨੀ ਸੌ ਸਤਾਨਵੇਂ ਮਾਡਲ ਜੀ, ਮੌਕੇ ਤੇ ਇੱਕ ਲੱਖ ਪੱਚੀ ਹਜ਼ਾਰ ਦੀ।
ਸਤਾਨਵੇਂ ਮਾਡਲ ਆ ਗਿਆ। ਤੇ ਕਿੰਨੇ ਦਾ?
ਇੱਕ ਲੱਖ ਪੱਚੀ ਹਜ਼ਾਰ ਦੀ।
ਇੱਕ ਲੱਖ ਪੱਚੀ ਹਜ਼ਾਰ ਦਾ।
ਹਾਂਜੀ,
ਇੱਕ ਲੱਖ ਪੱਚੀ ਹਜ਼ਾਰ ਦਾ ਬਾਈ ਤੁਸੀਂ ਆਹ ਫਾਰਮ ਸੱਠ ਲੈ ਕੇ ਜਾ ਸਕਦੇ ਹੋ। ਗੇਅਰ ਇੰਜਨ ਦਾ ਓਕੇ ਆ?
ਓਕੇ ਆ ਜੀ।
ਠੀਕ ਆ ਬਾਈ, ਤੇ ਬਾਕੀ ਮੌਕੇ ਦੇ ਉੱਪਰ ਮਾਨਤਾਨ ਹੋਰ ਹੋ ਜਾਊਗਾ। ਹੁਣ ਆ ਗਿਆ ਤਿੰਨ ਸੌ ਪੈਂਤੀ ਡੀ I standard ਹਨਾ,
ਦੋ ਹਜ਼ਾਰ ਛੇ ਮਾਡਲ ਆ ਜੀ, ਛੇ ਝਿਰੀ ਆ।
ਛੇ ਮਾਡਲ ਆ ਗਿਆ, ਛੇ ਝੀਰੀਆਂ ਵਾਲਾ ਆ ਗਿਆ। ਜੇ ਟਾਇਰਾਂ ਦੀ ਗੱਲਬਾਤ ਕਰੀਏ, ਟਾਇਰ ਕਿੰਨੇ ਪੈਸੇ ਆ?
ਮੂਹਰਲੇ ਦਾ ਜੀ ਨਵੇਂ ਵਰਗੇ ਪਏ, ਪਿਛਲੇ ਚੌਦਾਂ ਵਾਲੇ ਘਸੇ ਹੋਏ,
ਘਸੇ ਹੋਏ ਆ, ਇਹ ਵੀਹ ਪੈਸੇ ਆ ਬਾਈ ਮੂਰਲੇ ਹੈ।
ਘਸੇ ਮੰਨੇ ਓਕੇ, ਘਸੇ ਮੰਨ ਕੇ ਆ ਜਿਓ ਜੀ।
ਹਾਂ, ਘਸੇ ਮੰਨ ਕੇ ਆ ਜਾਓ ਬਾਈ, ਜਿਹੜੇ ਮਤਲਬ ਕਿ ਪੰਦਰਾਂ ਕੁ ਪੈਸੇ ਆਪਾਂ ਕਹਿ ਸਕਦੇ ਆ ਟਾਇਰ। ਮੂਰਲੇ ਵੱਧ ਆ, ਮੂਰਲੇ ਜਮਾ ਮਤਲਬ ਕਿ ਅੱਸੀ ਤੋਂ ਪਚਾਸੀ ਪੈਸੇ ਪਏ ਹੋਏ ਆ। ਤੇ ਟਰੈਕਟਰ ਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਇਹਦੇ ਨਹੀਂ ਲੱਗੀ।
ਕਿਤੇ ਨਹੀਂ ਲੱਗੀ ਹੋਈ, ਸਾਰਾ ਬਾਡੀ ਲਾਈਨ ਦਾ ਓਰੀਜਨਲ ਆ।
ਹਾਂਜੀ ਹਾਂਜੀ, ਓਰੀਜਨਲ ਜੀ, ਓਕੇ ਆ ਜੀ।
ਤੇ ਗੇਅਰ ਇੰਜਨ ਦਾ ਕਿਵੇਂ ਆ? ਓਕੇ ਆ ਜਮਾ? ਠੀਕ ਆ ਬਾਈ। ਤੇ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ,
ਇਹਦੀ ਵੀ ਇੱਕ ਤਰਤਾਲੀ ਡਿਮਾਂਡ ਆ ਜੀ।
ਅੱਛਾ, ਤੇ ਇਹਦੀ ਛਤਰੀ ਛੁਤਰੀ ਲਾ ਕੇ ਦਿਓਗੇ?
ਹਾਂਜੀ, ਮਿਲ ਜੂ ਜੀ, ਦੋਹਾਂ ਦੀ ਮਿਲ ਜੂ ਜੀ।
ਡੰਡਾ ਫੱਟੀ ਹੈਗਾ?
ਹਾਂਜੀ, ਹੈਗਾ ਜੀ।
ਡੰਡਾ ਫੱਟੀ ਬਾਈ ਇਹਦਾ ਨਾਲ ਮਿਲ ਜੂਗਾ। ਤੇ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਇੱਕ ਲੱਖ ਤਰਤਾਲੀ ਹਜ਼ਾਰ ਡਿਮਾਂਡ ਹੈ ਜੀ।
ਕਿੰਨੀ?
ਇੱਕ ਤਰਤਾਲੀ।
ਇੱਕ ਤਰਤਾਲੀ ਡਿਮਾਂਡ ਆ, ਇੱਕ ਪੱਚੀ ਦਾ ਮੌਕੇ ਦੇ ਉੱਪਰ।
ਹਾਂਜੀ, ਮੌਕੇ ਤੇ ਇੱਕ ਲੱਖ ਪੱਚੀ ਹਜ਼ਾਰ ਦੀ। ਹਾਂਜੀ, ਜੇ ਕੋਈ ਵੀਰ ਦੋਹੇ ਲੈ ਕੇ ਆਂਦਾ ਜੀ, ਮੌਕੇ ਤੋਂ ਬਣਦਾ ਢਾਈ ਲੱਖ ਜੀ, ਦੋ ਚ ਪੰਤਾਲੀ ਦੇ ਦੋਹੇ ਦੋ।
ਹੂੰ ਅੱਛਾ, ਦੋ ਪੰਤਾਲੀ ਦੇ।
ਹਾਂਜੀ, ਦੋ ਪੰਤਾਲੀ।
ਠੀਕ ਆ, ਉਹ ਢਾਈ ਬਣਦਾ ਹਨਾ।
ਹਾਂਜੀ
ਦੋ ਪੰਤਾਲੀ ਦਾ ਬਾਈ ਤੁਸੀਂ ਲੈ ਕੇ ਜਾ ਸਕਦੇ ਹੋ। ਬਾਕੀ ਚਲੋ ਮੌਕੇ ਦੇ ਉੱਪਰ ਬਾਈ ਵਰਗੇ ਹੋਰ ਮਾਨਤਾਨ ਕਰ ਦੇਣਗੇ। ਹੁਣ ਆ ਗਈ ਬਾਈ ਭਰਾਵਾਂ ਦੀ ਜੋੜੀ ਹੈ, ਦੋਹੇ ਭਰਾਵਾਂ ਦੀ ਜੋੜੀ, ਪਰ ਲਿਆਂਦੇ ਪੰਜ ਕਿਲੋਮੀਟਰ ਦੇ ਫਰਕ ਨਾਲ ਆ ਬਾਈ ਟਰੈਕਟਰ।
ਹਾਂਜੀ।
ਬਾਈ ਪਹਿਲਾਂ ਤਾਂ ਆਹਾ ਇਹਦੀ ਗੱਲਬਾਤ ਕਰੀਏ ਬਾਈ, ਦੋ ਹਜ਼ਾਰ ਤੇਰਾਂ ਮਾਡਲ ਆ।
ਦੋ ਹਜ਼ਾਰ ਤੇਰਾਂ ਮਾਡਲ ਜੀ, ਚਾਰੇ ਟਾਇਰ ਦੁਬਾਰਾ ਦੇ ਨੇ, ਜਮਾ ਨਵੇਂ ਐਮ ਆਰ ਐਫ ਦੇ ਨੇ।
ਹਾਂ ਠੀਕ ਆ,
ਦੋ ਸਾਲ ਹੋ ਗਏ ਟਾਇਰਾਂ ਨੂੰ ਪਿਆਂ ਨੂੰ। ਬੈਕ ਟਾਇਰ ਤੇ ਹਜੇ ਬਈ ਗੁੱਡੀ ਤੇ ਐਮ ਆਰ ਐਫ ਲਿਖਿਆ ਦੀਂਦਾ ਜੀ।
ਐਮ ਆਰ ਐਫ ਆ ਬਾਈ ਲਿਖਿਆ ਪਿਆ। ਠੀਕ ਆ, ਠੀਕ ਆ, ਹਾਂ ਠੀਕ ਆ,
ਤੇਰਾਂ ਵਾਲੇ ਟਾਇਰ ਨੇ, ਪਾਵਰ ਸਟੀਅਰਿੰਗ ਆ, ਕਿਤੇ ਕਲਮ ਨਹੀਂ ਲੱਗੀ। ਮਗਰਾਟਾਂ ਦੇ ਬਈ ਮਾੜੇ ਗੋਲੇ ਗਲੇ ਆ, ਉਹ ਆਪਾਂ ਦਿਖਾ ਦਾਂਗੇ ਉਂਗਲ ਜੀ ਨੇ,
ਠੀਕ ਆ, ਗੋਲੇ ਗੱਲੇ ਗਲੇ ਹੋਏ ਆ ਹਨਾ। ਤੇ ਬਾਈ ਵੀਡੀਓ ਨਾ ਵਧੀਆ ਸਟਾਈਲਿਸ਼ ਕਰਕੇ ਬਣਾ ਦੇ।
ਉੱਥੇ ਵੀ ਕਲਮ ਨਹੀਂ ਲਾਈ ਏ।
ਇਹ ਟਰੈਕਟਰਾਂ ਦੀ ਵੀ ਡਿਮਾਂਡ ਕਾਫੀ ਆ। ਠੀਕ ਆ, ਹੁਣ ਇਹਨਾਂ ਦੇ ਰੇਟ ਥੋੜੇ ਜਿਹੇ ਵੱਧ ਵੀ ਗਏ ਆ ਹਨਾ ਬਾਈ, ਹੁਣ ਇਹਨਾਂ ਦੇ ਰੇਟ ਥੋੜੇ ਜਿਹੇ ਪਹਿਲਾਂ ਨਾਲੋਂ ਵਧੇ ਹੋਏ ਆ।
ਹਾਂਜੀ,
ਤੇ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ, ਡਿਮਾਂਡ ਇਹਦੀ ਕਿੰਨੀ?
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ, ਮੌਕੇ ਤੇ ਤਿੰਨ ਲੱਖ ਪੰਜਾਹ ਹਜ਼ਾਰ।
ਹਾਂ, ਸਾਢੇ ਤਿੰਨ ਲੱਖ ਰੁਪਏ ਦਾ ਹਨਾ ਬਾਈ।
ਹਾਂਜੀ
ਇਹ ਵੀ ਪੰਜਾਬ ਨੰਬਰ ਆ, ਆ ਵੀ ਪੰਜਾਬ ਨੰਬਰ ਆ, ਦੋਨੇ ਪੰਜਾਬ ਨੰਬਰ ਆ।
ਹਾਂਜੀ, ਦੋਹੇ ਬਠਿੰਡਾ ਨੰਬਰ ਨੇ।
ਠੀਕ ਆ ਬਾਈ, ਤੇ ਪੰਜਾਬ ਨੰਬਰ ਆ ਗਏ। ਤੇ ਜੇ ਹੁਣ ਆਪਾਂ ਇਹਦੀ ਗੱਲਬਾਤ ਕਰੀਏ, ਇਹ ਠੀਕ ਆ,
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਤੇਰਾਂ ਵਾਲੇ ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ।
ਡਬਲ ਡਿਸਟ੍ਰੀਬਿਊਟਰ,
ਹਾਂਜੀ, ਰੇਸ ਦੋਹਾਂ ਦੀ ਨਹੀਂ ਖੁੱਲੀ ਸੀ।
ਡਬਲ ਡਿਸਟ੍ਰੀਬਿਊਟਰ ਆ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ।
ਹਾਂਜੀ।
ਤੇ ਰੇਸ਼ ਵਗੈਰਾ ਹਜੇ ਤਾਈਂ ਦੋਨੇ ਟਰੈਕਟਰਾਂ ਦੀ ਨਹੀਂ ਖੁੱਲੀ ਹੋਈ, ਠੀਕ ਆ। ਰੰਗ ਰੋਗਨ ਦੇ ਐ ਜਮਾ ਟਰੈਕਟਰ ਵਧੀਆ ਪਏ ਹੋਏ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਹੋਏ ਆ, ਠੀਕ ਆ।
ਚਾਰੇ ਟਾਇਰ ਅੱਸੀ ਪੈਸੇ ਨਾਲ ਦੇ।
ਕੱਲੇ ਬੰਪਰ ਨੂੰ ਛੱਡ ਕੇ ਸਾਰਾ ਟਰੈਕਟਰ ਓਰੀਜਨਲ ਆ। ਤੇ ਮਰਗਾੜਾਂ ਵਗੈਰਾ ਦੀ ਗੱਲਬਾਤ ਕਰੀਏ, ਮਰਗਾੜ ਉੱਤੇ ਤੋਂ ਤੇ ਥੱਲੇ ਤੋਂ ਵਧੀਆ ਕੰਡੀਸ਼ਨ ਦੇ ਵਿੱਚ ਆ, ਕਿਤੇ ਕੋਈ ਜਰਜੱਪਾ ਨਹੀਂ ਹੈਗੇ। ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ ਆ। ਤੇ ਇਹ ਟਰੈਕਟਰ ਦੀ ਛਤਰੀ ਦੀ ਗੱਲਬਾਤ ਕਰੀਏ ਬਾਈ, ਛਤਰੀ ਬਾਈ ਵਰਗੇ ਲਾ ਕੇ ਦੇਣਗੇ, ਠੀਕ ਆ।
ਮਿਲ ਜੂ ਜੀ ਦੋਹਾਂ ਨਾਲ ਵੀ।
ਪੈਸੇ ਹੁਣ ਲਾ ਕੇ ਰੱਖੀ ਹੋਈ ਆ। ਜੇ ਬਾਈ ਹੁਣ ਟਰੈਕਟਰ ਦੇ ਡਿਮਾਂਡ ਦੀ ਗੱਲਬਾਤ ਕਰੀਏ, ਚਾਰ ਤੇਰਾਂ, ਤੇ ਲੈਣ ਦੇਣ ਵੀਰੇ ਕਿੰਨੇ ਚ ਕਰ ਲਓਗੇ?
ਚਾਰ ਲੱਖ ਤੇਰਾਂ ਹਜ਼ਾਰ ਡਿਮਾਂਡ ਹੈ ਜੀ। ਮੌਕੇ ਚਾਰ ਲੱਖ ਨੱਬੇ ਹਜ਼ਾਰ ਦੀ।
ਚਾਰ ਨੱਬੇ ਚ?
ਹਾਂਜੀ।
ਨਹੀਂ ਨਹੀਂ, ਚਾਰ ਤੇਰਾਂ ਦਾ ਡਿਮਾਂਡ ਆ, ਤਿੰਨ ਨੱਬੇ ਦੇ ਵਿੱਚ ਹਨਾ, ਤਿੰਨ ਨੱਬੇ ਦੇ ਵਿੱਚ ਬਾਈ ਇਹ ਟਰੈਕਟਰ ਤੁਸੀਂ ਲੈ ਕੇ ਜਾ ਸਕਦੇ ਹੋ।
ਨਹੀਂ, ਤਿੰਨ ਨੱਬੇ ਦੀ। ਤਿੰਨ ਜੀ।
ਪੰਜਾਬ ਨੰਬਰ ਆ। ਸਾਰਾ ਜਿਹੜਾ ਟਰੈਕਟਰ ਆ ਗੇਅਰ ਇੰਜਨ ਦਾ ਓਕੇ ਆ, ਰੰਗ ਰੋਗਨ ਦਾ ਬਹੁਤ ਵਧੀਆ ਟਰੈਕਟਰ ਪਿਆ ਹੋਇਆ। ਲੈ ਵੀ ਜਿਹੜੇ ਵੀ ਵੀਰ ਨੇ ਟਰੈਕਟਰ ਲੈਣੇ ਹੋਏ ਬਾਈ, ਸਾਰਿਆਂ ਤੋਂ ਪਹਿਲਾਂ ਤਾਂ ਆਪਦਾ ਨੰਬਰ ਬੋਲ ਦਿਓ।
ਨੰਬਰ ਨੜਿਨਵੇਂ ਇੱਕ ਸੌ ਅਠਵੰਜਾ ਅਠੱਤੀ ਦੋ ਸੌ ਪੱਚੀ।
ਅਠੱਤੀ ਦੋ ਸੌ ਪੱਚੀ, ਠੀਕ ਆ। ਲੈ ਵੀ ਨੰਬਰ ਬਾਈ ਨੇ ਬੋਲ ਵੀ ਦਿੱਤਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਜੇ ਰੇਟ ਦੇ ਵਿੱਚ ਕੋਈ ਘਾਟ ਵਾਧ ਲੱਗਦੀ ਆ, ਠੀਕ ਆ, ਕਈ ਵਾਰੀ ਕੋਈ ਪੰਜ ਦਸ ਹਜ਼ਾਰ ਰੁਪਏ ਦੀ ਗੱਲ ਅੜਦੀ ਹੁੰਦੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ, ਘਾਟ ਵਾਧ ਆਪਾਂ ਕੱਢ ਦਿਆਂਗੇ। ਜਿਹੜੇ ਵੀ ਵੀਰ ਨੇ ਟਰੈਕਟਰ ਲੈਣੇ ਹੋਏ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਗੱਲਬਾਤ, ਕੋਈ ਡਿਟੇਲ ਪੁੱਛਣੀ ਹੋਈ, ਭਰਾ ਨੂੰ ਸੰਪਰਕ ਕਰ ਲਿਓ। ਜੇ ਕੋਈ ਰੇਟ ਰੂਟ ਦਾ ਕੋਈ ਘਾਟ ਵਾਧ ਹੋਈ ਤਾਂ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।